Ludhiana DMC ਚੋਂ ਬਾਹਰ ਆਉਂਦੇ ਹੀ jagjit singh dallewal ਦਾ ਐਲਾਨ, ਕਿਹਾ ਮਰਨ ਵਰਤ ਰਹੇਗਾ ਜਾਰੀ, ਅਸੀਂ ਲੜ ਰਹੇ ਹਾਂ ਭਵਿੱਖ ਦੀ ਲੜਾਈ। ਚੰਡੀਗੜ੍ਹ ਬਲਾਸਟ ਮਾਮਲੇ 'ਚ ਵੱਡਾ ਐਕਸ਼ਨ, ਪੁਲਿਸ ਨੇ ਹਰਿਆਣਾ ਤੋਂ 2 ਮੁਲਜ਼ਮਾਂ ਨੂੰ ਕੀਤਾ ਗ੍ਰਿਫਤਾਰ। News18 ਤੇ ਮੁਲਜ਼ਮਾਂ ਦੀਆਂ ਐਕਸਕਲੂਸਿਵ ਤਸਵੀਰਾਂ। ਪਾਰਲੀਮੈਂਟ ਦੇ ਬਾਹਰ ਪੰਜਾਬ ਕਾਂਗਰਸ ਦੇ ਸਾਂਸਦਾਂ ਵੱਲੋਂ ਕਿਸਾਨਾਂ ਦੇ ਹੱਕ 'ਚ ਪ੍ਰਦਰਸ਼ਨ, ਪ੍ਰੋਟੈਸਟ ਕਰ ਰਹੇ ਕਾਂਗਰਸ ਸਾਂਸਦਾਂ ਨੂੰ ਮਿਲੇ ਕੇਂਦਰੀ ਮੰਤਰੀ ਜੇਪੀ ਨੱਡਾ, ਹਲਕੇ ਫੁਲਕੇ ਅੰਦਾਜ਼ 'ਚ ਹੋਈ ਗੱਲਬਾਤ। ਜਥੇਦਾਰ ਸਹਿਬਾਨਾਂ ਦੇ ਹੱਕ 'ਚ ਆਏ ਸੁਖਬੀਰ ਸਿੰਘ ਬਾਦਲ, ਕਿਹਾ ਸ਼ਰਾਰਤੀ ਅਨਸਰਾਂ ਵੱਲੋਂ ਸਿੰਘ ਸਹਿਬਾਨਾਂ ਖਿਲਾਫ ਚਲਾਇਆ ਜਾ ਰਿਹਾ ਘਟੀਆ ਪ੍ਰੋਪੇਗੈਂਡਾ, ਅਕਾਲੀ ਦਲ ਦਾ ਹਰ ਆਗੂ ਤੇ ਵਰਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ। ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਨੇ ਘੇਰੀ ਕੇਂਦਰ ਸਰਕਾਰ, ਪੁੱਛਿਆ ਬੀਜੇਪੀ ਦੱਸੇ ਲਾਰੈਂਸ ਗੁਜਰਾਤ ਦੀ ਜੇਲ੍ਹ ਚੋਂ ਕਿਵੇਂ ਚਲਾ ਰਿਹਾ ਨੈਟਵਰਕ। ਬੀਜੇਪੀ ਬੋਲੀ ਆਪ ਸਰਕਾਰਾਂ ਦੀ ਨੱਕ ਥੱਲੇ ਹੋਏ ਲਾਰੈਂਸ ਦੇ ਇੰਟਰਵਿਊ। ਭਾਵੇਂ ਕਿਸੇ ਦਬਾਅ ਤੋਂ ਬਾਅਦ ਹੀ ਸਹੀ, ਪਰ ਜੇ ਮਹਿਜ਼ 3 ਦਿਨਾਂ ਦੇ ਵਿੱਚ ਹਸਪਤਾਲ ਚੋਂ ਵੱਡੇ ਕਿਸਾਨ ਆਗੂ ਬਾਹਰ ਆ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਸਤਿ ਸ੍ਰੀ ਅਕਾਲ, ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸਵਾਗਤ ਹੈ news18 punjab ਤੇ ਸਾਰੇ ਦਰਸ਼ਕਾਂ ਦਾ। ਫਰਕ ਤਾਂ ਪੈਂਦਾ ਹੈ ਸ਼ੁਰੂਆਤ jagjit singh dallewal ਤੋਂ। jagjit singh dallewal ਕਿਸਾਨ ਆਗੂ, ਜਿਨ੍ਹਾਂ ਨੂੰ DMC ਦੇ ਵਿੱਚ ਦਾਖਲ ਕਰਾਇਆ ਗਿਆ ਸੀ ਮੋਰਚੇ ਤੋਂ ਚੱਕ ਕੇ, ਜਿਸ ਵੇਲੇ ਉਹਨਾਂ ਨੇ ਮਰਨ ਵਰਤ ਰੱਖਣਾ ਸੀ ਔਰ 3 ਦਿਨ ਦੇ ਵਿੱਚ ਜੋ ਦਬਾਅ ਬਣਿਆ, ਉਸ ਤੋਂ ਬਾਅਦ ਡੱਲੇਵਾਲ ਨੂੰ ਹਸਪਤਾਲ ਚੋਂ ਛੁੱਟੀ ਦੇ ਦਿੱਤੀ ਗਈ। ਡੱਲੇਵਾਲ ਬਾਹਰ ਆਉਂਦੇ ਹੀ ਕੇਂਦਰ ਤੇ ਵੀ ਵਰੇ ਤੇ ਸੂਬਾ ਸਰਕਾਰ ਤੇ ਵੀ ਵਰੇ ਔਰ ਡੱਲੇਵਾਲ ਨੇ ਕਿਹਾ ਕਿ ਅਸੀਂ ਭਵਿੱਖ ਦੀ ਲੜਾਈ ਲੜ ਰਹੇ ਹਾਂ, MSP ਮਿਲੀ ਤਾਂ 100 ਸਾਲ ਤੱਕ ਸੌਖੇ ਹੋ ਜਾਵਾਂਗੇ। ਉਹਨਾਂ ਕਿਹਾ ਕਿ ਜੇ ਸ਼ਹਾਦਤ ਵੀ ਹੋ ਗਈ ਤਾਂ ਵੀ ਕਿਸਾਨ ਅੰਦੋਲਨ ਕਰਨ ਵਾਲੇ ਸਫਲ ਰਹਿਣਗੇ। ਉਹਨਾਂ ਕਿਹਾ ਕਿ ਸਾਡਾ ਜਿਹੜਾ ਮਰਨ ਵਰਤ ਹੈ ਉਹ ਐਸੇ ਤਰੀਕੇ ਨਾਲ ਜਾਰੀ ਰਹੇਗਾ। ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਮੈਨੂੰ ਧੱਕੇ ਨਾਲ ਚੱਕਿਆ ਗਿਆ ਸੀ ਔਰ ਇਸ ਵੇਲੇ ਜਿਹੜੀ ਸੂਬਾ ਸਰਕਾਰ ਹੈ ਉਹ ਵੀ ਕੇਂਦਰ ਦੇ ਨਾਲ ਭਾਈਵਾਲੀ ਨਿਭਾ ਰਹੀ ਹੈ। ਉਹਨਾਂ ਕਿਹਾ ਕਿ ਅੰਦੋਲਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਪੰਜਾਬ ਸਰਕਾਰ ਵੱਲੋਂ ਕੀਤੀ ਗਈ। DMC ਦੇ ਵਿੱਚ ਨਾ ਮੇਰਾ ਕੋਈ ਚੈੱਕਅਪ ਹੋਇਆ, ਨਾ ਮੈਨੂੰ ਕਿਸੇ ਤਰ੍ਹਾਂ ਦੀ ਕੋਈ ਦਵਾਈ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਮੇਰਾ ਬਲੱਡ ਪ੍ਰੈਸ਼ਰ ਤੱਕ ਵੀ ਚੈੱਕ ਨਹੀਂ ਹੋਇਆ, ਨਾ ਹੀ ਹਸਪਤਾਲ ਦੇ ਵਿੱਚ ਕਿਸੇ ਤਰ੍ਹਾਂ ਦੇ ਕੋਈ ਟੈਸਟ ਹੋਏ।
ਤੋਂ ਛੁੱਟੀ ਮਿਲਣ ਤੋਂ ਬਾਅਦ jagjit singh dallewal ਸਾਹਿਬ, ਤੁਹਾਡੀ ਸਿਹਤ ਕਿਵੇਂ ਹੈ ਸਭ ਤੋਂ ਪਹਿਲਾਂ ਇਹ ਦੱਸੋ।
ਯਾਰ ਸਿਹਤ ਓਕੇ ਆ, ਬਿਲਕੁਲ ਚੜ੍ਹਦੀ ਕਲਾ ਚ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਛਾਲਾਂ ਮਾਰਦਾ ਕਿ ਕਿਉਂਕਿ ਕਈ ਦਿਨ ਹਸਪਤਾਲ ਰਹੇ, ਟੈਸਟ ਹੋਏ ਸੀ ਜਾਂ ਕਿਵੇਂ ਸੀਗਾ?
ਦੇਖੋ, ਹਸਪਤਾਲ ਦੇ ਵਿੱਚ ਕਹਿਣ ਨੂੰ ਆ ਕੁਛ ਮਰਜ਼ੀ ਕਰਨ, ਲੇਕਿਨ ਮੈਂ ਕਹੂੰਗਾ ਕਿ ਮੈਂ ਪਹਿਲੇ ਸਪੀਚ ਦੱਸਤਾ ਹੈ ਕਿ ਉਹਨਾਂ ਨੇ ਇੱਕ ਤਰ੍ਹਾਂ ਨਾਲ ਡਿਟੇਨ ਕੀਤਾ ਹੋਇਆ ਸੀ।
ਆ ਬਾਓ ਇੱਕ ਨਾ ਬਹਿ ਕੇ ਗੱਲ ਕਰ ਲਿਓ। ਹੁਣ ਅੱਗੇ ਤੁਹਾਡਾ ਸੰਘਰਸ਼ ਕਿਵੇਂ ਰਹੇਗਾ? ਕੇਂਦਰ ਦੇ ਖਿਲਾਫ ਤੁਹਾਡੀ ਲੜਾਈ, ਤੁਸੀਂ MSP ਦਾ ਜ਼ਿਕਰ ਕਰ ਰਹੇ ਸੀ, ਕਿਵੇਂ ਕੇਂਦਰ ਦੇ ਖਿਲਾਫ ਲੜਾਈ ਰਹੇਗੀ?
ਜੋ ਕਾਲ ਦਿੱਤੀ ਉਹ ਮਤਲਬ ਰੈਗੂਲਰ ਰਹੇਗੀ।
ਹਾਂ,
ਅਮਰਨ ਅਨਸ਼ਨ ਜਾਰੀ ਰਹੇਗਾ।
ਅਨਸ਼ਨ ਤੁਹਾਡਾ ਜਾਰੀ ਰਹੇਗਾ। ਅੱਛਾ, ਇੱਕ ਮੰਗਾਂ, ਕਿਉਂਕਿ ਜਿਹੜੇ ਲੋਕ ਨਹੀਂ ਜਾਣਦੇ, ਇੱਕ ਤਾਂ MSP ਦੀ ਮੰਗ ਹੈ, ਕਿਹੜੀ ਕਿਹੜੀ ਮੰਗ ਹੈ ਤੁਹਾਡੀ, ਥੋੜਾ ਜਿਹਾ ਦੱਸ ਸਕੋ ਤਾਂ।
ਦੇਖੋ, ਸਵਾਲ ਇਹ ਹੈ, ਸਭ ਤੋਂ ਵੱਡੀਆਂ ਮੰਗਾਂ ਨੇ MSP guarantee ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦਾ ਕਰਜ਼ਾ ਔਰ ਇਹਦੇ ਨਾਲ ਮਤਲਬ ਜਿਵੇਂ ਪੁਰਾਣੀਆਂ ਮਤਲਬ ਮੰਗਾਂ ਅੰਦੋਲਨ ਦੀਆਂ, ਉਹ ਮੰਗਾਂ ਸਾਰੀਆਂ ਨੇ।
ਤਾਂ ਡੱਲੇਵਾਲ DMC ਹਸਪਤਾਲ ਚੋਂ ਨਿਕਲਦੇ ਹੀ ਵਾਪਸ ਖਨੌਰੀ ਵੱਲ ਰਵਾਨਾ ਹੋ ਗਏ ਔਰ ਐਲਾਨ ਕੀਤਾ ਕਿ ਮਰਨ ਵਰਤ ਉਸੇ ਤਰੀਕੇ ਨਾਲ ਜਾਰੀ ਰਹੇਗਾ। ਅਗਲੀ ਖਬਰ, ਉਧਰ ਪੰਜਾਬ ਦੇ ਕਾਂਗਰਸ ਸਾਂਸਦਾਂ ਨੇ ਸੰਸਦ ਦੇ ਬਾਹਰ ਕੇਂਦਰ ਦੇ ਖਿਲਾਫ ਕਿਸਾਨਾਂ ਦੇ ਹੱਕ 'ਚ ਪ੍ਰਦਰਸ਼ਨ ਕੀਤਾ। ਕਾਂਗਰਸੀ ਸਾਂਸਦਾਂ ਨੇ ਲੋਕ ਸਭਾ ਦੇ ਬਾਹਰ ਖੜੇ ਹੋ ਕੇ ਭਾਜਪਾ ਦੇ ਖਿਲਾਫ ਹੱਥ 'ਚ ਤਖਤੀਆਂ ਫੜ ਕੇ ਵਿਰੋਧ ਜਤਾਇਆ। ਰਾਜਾ ਵੜਿੰਗ ਨੇ ਭਾਜਪਾ ਨੂੰ ਕਿਸਾਨ ਵਿਰੋਧੀ ਦੱਸਿਆ ਤੇ ਕਿਹਾ ਕਿ ਪੰਜਾਬ ਤੋਂ ਫਸਲਾਂ ਦੀ ਖਰੀਦ ਕਰਨ 'ਚ ਦੇਰੀ ਕਰ ਰਹੀ ਹੈ।
पंजाब का किसान वो सवाल पूछता है पंजाब की सरकार से और केंद्र की सरकार से कि जो देश का अन्नदाता था, जो देश के लोगों का पेट भरता था, आज उसके साथ इस प्रकार का अन्याय क्यों? FCI ने मात्र केवल 8% ही खरीद करने का काम किया। रोजाना FCI demotivate करती है पंजाब के किसानों को। और
ਉੱਥੇ ਹੀ ਰਾਜਾ ਵੜਿੰਗ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਤੇ ਵੀ ਨਿਸ਼ਾਨੇ ਸਾਧੇ।
लेकिन मेरे कहने का मतलब, आप अगर ऐसी परिवारवाद की बात करोगे जिसका पूरा परिवार राजनीति में हो, बुआ, ताया, दादा, भाई और खुद आप, तो आप ऐसी बातें करते शोभा नहीं देते।
ਦਰਅਸਲ ਜਦੋਂ ਪਹਿਲੇ ਦਿਨ ਪ੍ਰਿਯੰਕਾ ਗਾਂਧੀ ਸੰਸਦ ਪਹੁੰਚੇ ਸੀ ਤਾਂ ਉਸ ਦਿਨ ਬਿੱਟੂ ਨੇ ਕਿਹਾ ਸੀ ਕਿ ਕਾਂਗਰਸ ਇੱਕ ਪਰਿਵਾਰ ਤੱਕ ਸਿਮਟ ਕੇ ਰਹਿ ਗਈ ਹੈ। ਤੇ ਉਧਰ ਕਾਂਗਰਸ ਸਾਂਸਦਾਂ ਦੇ ਪ੍ਰਦਰਸ਼ਨ ਤੇ ਰਵਨੀਤ ਬਿੱਟੂ ਨੇ ਨਿਸ਼ਾਨੇ ਸਾਧੇ ਨੇ। ਬਿੱਟੂ ਨੇ ਕਿਹਾ ਕਿ ਸੰਸਦ ਦੇ ਬਾਹਰ ਨਹੀਂ, ਸੰਸਦ ਦੇ ਅੰਦਰ ਜਾ ਕੇ ਕਿਸਾਨਾਂ ਦੇ ਮਸਲੇ ਚੱਕੋ। ਸੰਸਦ ਦੇ ਅੰਦਰ ਅਸੀਂ ਤੁਹਾਡੀ ਹਰ ਗੱਲ ਦਾ ਜਵਾਬ ਦੇਣ ਨੂੰ ਤਿਆਰ ਹਾਂ।
ਅੰਦਰ ਬੋਲਣ ਨੂੰ ਭੇਜਿਆ ਏ, ਉੱਥੇ ਲੋਕਾਂ ਦੇ ਮੁੱਦੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਜ਼ੋਰ ਸ਼ੋਰ ਨਾਲ ਚੱਕੋ। ਉੱਥੇ ਤਾਂ ਚੱਕਣੇ ਨਹੀਂ, ਗਰੀਬ ਆਦਮੀ ਦੀ ਗੱਲ ਨਹੀਂ ਹੋਣ ਦੇਣੀ, ਕਿਸਾਨ ਦੀ ਗੱਲ ਨਹੀਂ ਹੋਣ ਦੇਣੀ, ਇਹੀ ਨੇ ਉਹ MP। ਤੇ ਜਦੋਂ ਨੱਡਾ ਸਾਹਿਬ ਮੂਹਰੇ ਆਏ ਤੇ ਬੋਲ ਕੀ ਸਕਦੇ ਸੀ? ਤੇ ਸਭ ਨੇ ਪਿੱਛੇ ਕਰ ਲਏ, ਕਿਸੇ ਨੇ ਪਿੱਛੇ ਲਕੋ ਲਏ, ਕੋਈ ਮੂਹਰੇ ਆ ਕੇ ਥੱਲੇ ਸਿੱਟ ਲਏ, ਕੋਈ ਹੱਥ ਮਿਲਾਉਣ ਲੱਗ ਗਿਆ, ਜੋ ਮੈਂ ਤੁਹਾਡੇ ਵੀਡੀਓ ਦੇਖੀ ਆ। ਉਹ ਕਿਉਂ? ਕਿਉਂਕਿ ਜਦੋਂ ਨੱਡਾ ਸਾਹਿਬ ਨੇ, ਚਾਹੇ ਕੋਈ ਵੀ ਆਉਂਦਾ, ਉਹਨਾਂ ਨੇ ਕਹਿਣਾ ਸੀ ਵੀ ਅੰਦਰ ਗੱਲ ਕਰੋ ਨਾ, ਆਪ ਰੋਕ ਕੌਣ ਰਿਹਾ ਤੁਹਾਨੂੰ? ਤੁਸੀਂ ਬਾਹਰ ਤਾਂ ਇੱਕ ਆਮ ਆਦਮੀ ਵੀ ਵਿਚਾਰਾ ਸੜਕ ਤੇ ਪ੍ਰੋਟੈਸਟ ਕਰਦਾ ਏ, ਜਿਵੇਂ ਇਹ ਕਰ ਰਹੇ ਆ, ਪਰ ਆਮ ਆਦਮੀ ਨੇ ਲੱਖਾਂ ਵੋਟਾਂ ਪਾ ਕੇ MP ਬਣਾਏ।
ਲੱਖਾਂ ਐਮਪੀ ਬਣਾਏ ਵੋਟਾਂ ਪਾ ਕੇ, ਵੜਿੰਗ ਸਾਹਿਬ ਨੂੰ, ਰੰਧਾਵਾ ਸਾਹਿਬ ਨੂੰ, ਅਮਰ ਸਿੰਘ ਜੀ ਨੂੰ, ਬਾਕੀ ਤਮਾਮ ਜਿਹੜੇ ਨੇ ਉਹਨਾਂ ਨੂੰ ਲੱਖਾਂ ਵੋਟਾਂ, ਕਰੋੜਾਂ ਰੁਪਈਆ ਖਰਚ ਹੋਇਆ ਵੀ ਤੁਸੀਂ ਪਾਰਲੀਮੈਂਟ ਦੇ ਬਾਹਰ ਬੋਲਣਾ। ਜੇ ਤੁਸੀਂ ਫੱਟੀਆਂ ਲੈ ਕੇ ਬਾਹਰ ਹੀ ਖੜਨਾ, ਫਿਰ ਤੁਹਾਤੋਂ ਕਰਾਉਣਾ ਕੀ ਆ ਲੋਕਾਂ ਨੇ ਜੀ? ਕਰਾਉਣਾ ਕੀ ਆ ਲੋਕਾਂ ਨੇ ਜੇ ਤੁਸੀਂ ਪਾਰਲੀਮੈਂਟ ਚੱਲਣੀ ਨਹੀਂ ਦੇਣੀ? ਪਾਰਲੀਮੈਂਟ 'ਚ ਬੋਲੋ ਨਾ ਤੁਸੀਂ, ਅਸੀਂ ਸਰਕਾਰ 'ਚ, ਸਾਨੂੰ ਕਹੋ, ਔਖੇ ਤੋਂ ਔਖੇ ਗੱਲ ਕਹੋ ਤੇ ਅਸੀਂ ਉਹਦਾ ਜਵਾਬ ਦੇਵਾਂਗੇ, ਤੇ ਨਹੀਂ ਦੇਵਾਂਗੇ ਲੋਕ ਦੇਖਣਗੇ। ਤੁਸੀਂ ਬਾਹਰ ਫੱਟੀਆਂ ਫੜੀ ਖੜੇ ਹੋ। ਇਸ ਕਰਕੇ ਯਾਰ ਸ਼ਰਮ ਆਉਣੀ ਚਾਹੀਦੀ ਆ। ਆਹ ਲੋਕਤੰਤਰ ਡੈਮੋਕ੍ਰੇਸੀ ਦੀ ਤੁਸੀਂ ਗੱਲ ਕਰਦੇ ਹੋ ਤੇ ਸੰਵਿਧਾਨ ਨੂੰ ਚੱਕ ਕੇ ਰੋਜ਼ ਤੁਸੀਂ ਉਹਨਾਂ ਨੂੰ ਦਿਖਾਉਂਦੇ ਹੋ, ਉਹ ਸੰਵਿਧਾਨ ਦਾ ਅਸਰ ਤਾਂ ਕਰੋ। ਇਸ ਸੰਵਿਧਾਨ ਤਹਿਤ ਤੁਹਾਨੂੰ ਖਾਸ ਪ੍ਰਿਵਿਲੇਜ ਆ, ਮੈਂਬਰ ਪਾਰਲੀਮੈਂਟ ਹੋ ਤੁਸੀਂ ਵੀ ਅੰਦਰ ਸਦਨ ਦੇ ਕੋਈ ਹੋਰ ਨਹੀਂ ਗੱਲ ਕਰ ਸਕਦਾ, ਇਹੀ ਕਰ ਸਕਦੇ ਆ। ਪਰ ਬਦਕਿਸਮਤੀ ਇਹ ਬਾਹਰ ਗੇਟਾਂ ਤੇ ਖੜੇ ਫੱਟੀਆਂ ਚੱਕੀ ਖੜੇ ਨੇ, ਉਹ ਵੀ ਜਦੋਂ ਆਏ ਤੇ ਪਿੱਛੇ ਕਰ ਲੀਆਂ।
ਇੱਕ ਪਾਸੇ ਕਿਸਾਨ ਆਗੂ ਜਿਹੜੇ ਨੇ ਉਹ ਮਰਨ ਵਰਤ ਤੇ ਬੈਠੇ ਨੇ, ਪਰ ਦੂਸਰੇ ਪਾਸੇ ਸਿਆਸਤ ਇਸ ਸਭ ਨੂੰ ਲੈ ਕੇ ਪੂਰੀ ਤਰ੍ਹਾਂ ਗਰਮਾਈ ਹੋਈ ਹੈ ਔਰ ਸਿਆਸੀ ਵਾਰ ਪਲਟਵਾਰ ਵੀ ਬਰਾਬਰ ਚੱਲ ਰਹੇ ਨੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਚਰਚਾਵਾਂ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਜਥੇਦਾਰਾਂ ਦੇ ਪੱਖ 'ਚ ਆ ਕੇ ਖੜੇ ਹੋਏ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਸੋਸ਼ਲ ਮੀਡੀਆ ਤੇ ਫੈਲ ਰਹੀ ਕਿਸੇ ਪ੍ਰਕਾਰ ਦੀ ਅਫਵਾਹ ਤੇ ਗੌਰ ਨਾ ਕੀਤਾ ਜਾਵੇ। ਅਕਾਲੀ ਦਲ ਦਾ ਹਰ ਵਰਕਰ ਅਤੇ ਆਗੂ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਈ ਹਮੇਸ਼ਾ ਸਮਰਪਿਤ ਰਹੇਗਾ। ਸੁਖਬੀਰ ਬਾਦਲ ਨੇ ਟਵੀਟ ਕਰਕੇ ਲਿਖਿਆ ਹੈ ਕਿ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਬੀਤੇ ਕੁਝ ਦਿਨਾਂ ਤੋਂ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਸੋਸ਼ਲ ਮੀਡੀਆ ਦੀ ਦੁਰਵਰਤੋਂ ਕਰਦਿਆਂ ਜਾਲੀ ਅਕਾਊਂਟ ਬਣਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸਿੰਘ ਸਾਹਿਬਾਨਾਂ ਖਿਲਾਫ ਘਟੀਆ ਪ੍ਰੋਪੇਗੈਂਡਾ ਚਲਾਇਆ ਜਾ ਰਿਹਾ ਹੈ, ਜੋ ਨਿੰਦਣਯੋਗ ਹੈ। ਇਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਸ਼੍ਰੋਮਣੀ ਅਕਾਲੀ ਦਲ ਦਾ ਹਰ ਆਗੂ ਅਤੇ ਵਰਕਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਇਸੇ ਕਰਕੇ ਇਸ ਕੂੜ ਪ੍ਰਚਾਰ ਨੂੰ ਵੇਖ ਕੇ ਹਰ ਕੋਈ ਪਰੇਸ਼ਾਨ ਹੈ। ਅੱਜ ਸਾਨੂੰ ਪੰਥ ਦੋਖੀ ਤਾਕਤਾਂ ਤੋਂ ਪੂਰਨ ਤੌਰ ਤੇ ਸੁਚੇਤ ਹੋਣ ਦੀ ਲੋੜ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਅੱਗੇ ਸੀਸ ਝੁਕਾਉਂਦੇ ਹੋਏ ਮੈਂ ਆਪਣੇ ਵੱਲੋਂ ਇਸ ਸਾਰੇ ਪ੍ਰੋਪੇਗੈਂਡੇ ਦੀ ਸਖਤ ਨਿਖੇਧੀ ਕਰਦਾ ਹਾਂ। ਦੱਸ ਦਈਏ ਕਿ ਕੁਝ ਪੋਸਟਾਂ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਜਥੇਦਾਰਾਂ ਦੇ ਖਿਲਾਫ ਕਈ ਗੱਲਾਂ ਲਿਖੀਆਂ ਗਈਆਂ ਨੇ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਨੇ ਇਹ ਬਿਆਨ ਜਾਰੀ ਕੀਤਾ ਹੈ। ਤੇ ਖਬਰ ਚੰਡੀਗੜ੍ਹ ਬਲਾਸਟ ਮਾਮਲੇ ਨਾਲ ਜੁੜੀ ਹੋਈ, ਜਿਸ ਤੇ ਵੱਡਾ ਐਕਸ਼ਨ ਹੋਇਆ। ਪੁਲਿਸ ਵੱਲੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇੱਕ ਐਨਕਾਊਂਟਰ ਤੋਂ ਬਾਅਦ ਪੁਲਿਸ ਨੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਔਰ ਜ਼ਖਮੀ ਹਾਲਤ 'ਚ ਇਹਨਾਂ ਦੋਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਹੈ। ਦਰਅਸਲ ਹਰਿਆਣਾ ਦੇ ਹਿਸਾਰ 'ਚੋਂ ਇਹ ਦੋਵੇਂ ਮੁਲਜ਼ਮ ਫੜੇ ਗਏ। ਹਿਸਾਰ ਦੇ ਹਸਪਤਾਲ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਗਿਆ। ਨਿਊਜ਼ 18 ਤੇ ਮੁਲਜ਼ਮਾਂ ਦੀਆਂ ਐਕਸਕਲੂਸਿਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਹ ਉਹੀ ਦੋ ਮੁਲਜ਼ਮ ਨੇ ਜਿਨ੍ਹਾਂ ਵੱਲੋਂ ਚੰਡੀਗੜ੍ਹ ਦੇ ਸੈਕਟਰ 26 ਦੇ ਦੋ ਕਲੱਬਾਂ ਦੇ ਬਾਹਰ ਬਲਾਸਟ ਕੀਤੇ ਗਏ ਸੀ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਪੁਲਿਸ ਨੂੰ ਇਹਨਾਂ ਦੀ ਭਾਲ ਸੀ, ਹਰਿਆਣਾ ਵਾਲੇ ਭੱਜੇ ਸੀ। ਪੁਲਿਸ ਨੇ ਪੂਰਾ ਰੂਟ ਵੀ ਦੱਸਿਆ ਸੀ ਕਿ ਕਿਹੜੇ ਰੂਟ ਥਾਣੀ ਇਹ ਹਰਿਆਣਾ 'ਚ ਦਾਖਲ ਹੋਏ ਸੀ ਤੇ ਹੁਣ ਇਹਨਾਂ ਨੂੰ ਹਿਸਾਰ ਤੋਂ ਇੱਕ ਐਨਕਾਊਂਟਰ ਤੋਂ ਬਾਅਦ ਪੁਲਿਸ ਵੱਲੋਂ ਹਿਰਾਸਤ 'ਚ ਲਿਆ ਗਿਆ ਹੈ ਔਰ ਇਸ ਵੇਲੇ ਦੋਨੋਂ ਜ਼ਖਮੀ ਹਾਲਤ 'ਚ ਨੇ ਔਰ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ। ਦੋਨਾਂ ਦੀ ਫੋਟੋ ਵੀ ਸਾਹਮਣੇ ਆਈ ਹੈ। ਇਸ ਵਿੱਚ ਸ਼ਾਲ ਲਏ ਆਰੋਪੀ ਨੇ ਬੰਬ ਸਿੱਟਿਆ ਸੀ। ਇਹਨਾਂ ਦੀ ਗ੍ਰਿਫਤਾਰੀ ਹਰਿਆਣਾ ਦੇ ਹਿਸਾਰ ਤੋਂ ਹੋਈ ਹੈ। ਪੁਲਿਸ ਦੀ ਟੀਮ ਦੋਨਾਂ ਨੂੰ ਹਿਸਾਰ ਤੋਂ ਲੈ ਕੇ ਚੰਡੀਗੜ੍ਹ ਪਹੁੰਚੀ ਹੈ।
ਚੰਡੀਗੜ੍ਹ ਦੇ ਸੈਕਟਰ 26 ਕਲੱਬ ਦੇ ਬਾਹਰ ਹੋਏ ਬੰਬ ਬਲਾਸਟ ਮਾਮਲੇ 'ਚ ਪੁਲਿਸ ਨੂੰ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਦੋ ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਹਿਸਾਰ ਤੋਂ ਦੋਨਾਂ ਨੂੰ ਚੰਡੀਗੜ੍ਹ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਕਾਬੂ ਕੀਤਾ ਹੈ।
ਪੁਲਿਸ ਦੀ ਟੀਮ ਨੇ ਵੀਰਵਾਰ ਨੂੰ ਬੰਬ ਧਮਾਕਿਆਂ 'ਚ ਸ਼ਾਮਲ ਲੋਕਾਂ ਦੀ ਪਛਾਣ ਕਰ ਲਈ ਸੀ ਤੇ ਉਹਨਾਂ ਦੀ ਤਲਾਸ਼ 'ਚ ਹਿਸਾਰ 'ਚ ਅੱਡ-ਅੱਡ ਜਗ੍ਹਾ ਛਾਪੇਮਾਰੀ ਕੀਤੀ ਜਾ ਰਹੀ ਸੀ। ਚੰਡੀਗੜ੍ਹ ਦੇ ਸੈਕਟਰ 26 ਸਥਿਤ ਸੇਵਿਲੇ ਬਾਰ ਐਂਡ ਲਾਊਂਜ ਤੇ ਦਿਓਰਾ ਕਲੱਬ ਦੇ ਬਾਹਰ ਮੰਗਲਵਾਰ ਸਵੇਰ 3 ਵਜੇ ਬਾਈਕ ਸਵਾਰਾਂ ਨੇ ਬੰਬ ਸਿੱਟੇ ਸੀ। ਇਸ ਨਾਲ ਕਲੱਬ ਦੇ ਸ਼ੀਸ਼ੇ ਟੁੱਟ ਗਏ। ਇਹਨਾਂ 'ਚੋਂ ਇੱਕ ਕਲੱਬ ਮਸ਼ਹੂਰ ਰੈਪਰ ਬਾਦਸ਼ਾਹ ਦਾ ਹੈ ਤੇ ਗੋਲਡੀ ਬਰਾੜ ਨੇ ਇਸ ਬਾਰੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾ ਕੇ ਜ਼ਿੰਮੇਵਾਰੀ ਲਈ ਸੀ। ਤੇ ਅੰਮ੍ਰਿਤਸਰ ਦਾ ਗੁਰਬਖਸ਼ ਨਗਰ ਇਲਾਕਾ ਜ਼ੋਰਦਾਰ ਧਮਾਕੇ ਨਾਲ ਦਹਿਲ ਉੱਠਿਆ। ਧਮਾਕੇ ਦੀ ਆਵਾਜ਼ ਗੁਰਬਖਸ਼ ਨਗਰ ਪੁਲਿਸ ਚੌਂਕੀ ਦੇ ਨੇੜਿਓਂ ਸੁਣਾਈ ਦਿੱਤੀ, ਜਿਸ ਤੋਂ ਬਾਅਦ ਇਲਾਕੇ 'ਚ ਸਨਸਨੀ ਫੈਲ ਗਈ। ਸਥਾਨਕ ਲੋਕਾਂ ਦੇ ਮੁਤਾਬਕ ਇਹ ਧਮਾਕਾ ਇੰਨਾ ਜ਼ੋਰ ਦਾ ਸੀ ਕਿ ਦਰਵਾਜ਼ੇ, ਖਿੜਕੀਆਂ ਵੀ ਥਰਥਰਾ ਉੱਠੀਆਂ।
ਅਚਾਨਕ ਆਵਾਜ਼ ਆਈ ਬੜੀ ਤੇਜ਼, ਸਾਡੇ ਸ਼ੀਸ਼ੇ ਹਿੱਲ ਗਏ ਬਾਰੀਆਂ ਦੇ, ਐਡੀ ਤੇਜ਼ ਆਵਾਜ਼ ਆਈ ਹੈ ਤੇ ਧਮਾਕਾ ਹੀ ਲੱਗਦਾ ਸੀ ਜਿਵੇਂ ਕਿਤੇ ਧਮਾਕਾ ਹੋਇਆ ਹੋਵੇ।
ਧਮਾਕੇ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਤੇ ਮਾਮਲੇ ਦੀ ਜਾਂਚ ਜੁਟ ਗਏ।
ਤੇ ਟੀਮਾਂ ਪਹੁੰਚ ਗਈਆਂ ਨੇ, ਸਾਡੇ ਹੋਰ ਵੀ ਅਫਸਰ ਆ ਰਹੇ ਨੇ ਵੀ ਇਹਦੇ ਵਿੱਚ ਵੇਖ ਲੈਂਦੇ ਆ ਵੀ ਇਹਦੇ ਵਿੱਚ ਇਹ ਧਮਾਕਾ ਇਹ ਕਿਸ ਕਾਰਨਾਂ ਕਰਕੇ ਜਿਹੜਾ ਧਮਾਕਾ ਹੋਇਆ। ਹਾਂ, ਜਾਂਚ ਜਾਰੀ ਆ। ਇਸ ਦੇ ਵਿੱਚ ਜਿਸ ਕਾਰਨਾਂ ਕਰਕੇ ਧਮਾਕਾ ਹੋਇਆ, ਉਸ ਤੇ ਫਿਰ ਤੁਹਾਨੂੰ ਵੱਖਰਾ ਬਰੀਫ ਕਰ।
ਦੱਸ ਦਈਏ ਕਿ ਇਸ ਚੌਂਕੀ ਨੂੰ ਬੰਦ ਕਰ ਦਿੱਤਾ ਗਿਆ ਸੀ ਤੇ ਇਸ ਇਮਾਰਤ ਨੂੰ ਨਾਕੇ ਤੇ ਤੈਨਾਤ ਪੁਲਿਸ ਕਰਮੀ ਇਸਤੇਮਾਲ ਕਰਦੇ ਸੀ। ਹਾਲਾਂਕਿ ਧਮਾਕਾ ਕਿਉਂ ਤੇ ਕਿਵੇਂ ਹੋਇਆ, ਇਹ ਜਾਂਚ ਦਾ ਵਿਸ਼ਾ ਬਣਿਆ ਹੋਇਆ ਹੈ। ਤੇ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਡੇਰੇ 'ਚ ਇੱਕ ਲੜਕੀ ਦੀ ਸ਼ੱਕੀ ਹਾਲਾਤਾਂ 'ਚ ਹੋਈ ਮੌਤ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਡੀਜੀਪੀ ਤੋਂ ਹਾਈ ਕੋਰਟ ਨੇ ਜਵਾਬ ਤਲਬ ਕੀਤਾ ਹੈ। ਦਰਅਸਲ ਇਸ ਮਾਮਲੇ 'ਚ ਹਾਈ ਕੋਰਟ 'ਚ ਸੁਣਵਾਈ ਸੀ, ਜਿੱਥੇ ਕੋਰਟ ਨੇ ਡੀਜੀਪੀ ਨੂੰ ਪੁੱਛਿਆ ਕਿ 12 ਸਾਲ ਪੁਰਾਣੇ ਕਤਲ ਦੇ ਕੇਸ ਦੀ ਬਿਨਾਂ ਐਫਆਈਆਰ ਦਰਜ ਕੀਤੇ ਜਾਂਚ ਕਿਵੇਂ ਕੀਤੀ ਗਈ। ਇਸ ਮਾਮਲੇ 'ਚ ਐਫਆਈਆਰ ਦਰਜ ਨਾ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕੀ ਕਾਰਵਾਈ ਕੀਤੀ ਜਾਏਗੀ। ਇਸ ਤੇ ਪੰਜਾਬ ਸਰਕਾਰ ਦੇ ਵਕੀਲ ਵੱਲੋਂ ਜਵਾਬ 'ਚ ਕਿਹਾ ਗਿਆ ਕਿ ਉਸ ਵੇਲੇ ਪਰਿਵਾਰ ਨੇ ਹੀ ਜਾਂਚ ਨਾ ਕਰਨ ਨੂੰ ਕਿਹਾ ਸੀ। ਇਸ ਤੇ ਕੋਰਟ ਨੇ ਕਿਹਾ ਕਿ ਪੁਲਿਸ ਨੂੰ ਉਦੋਂ ਵੀ ਆਪਣਾ ਕੰਮ ਕਰਨਾ ਚਾਹੀਦਾ ਸੀ।
ਜਿਹੜਾ ਕੁਐਸਚਨ ਹੈ ਉਹ ਹਜੇ ਵੀ ਖੜਾ ਹੈ ਕਿ ਅੰਡਰ ਵਿਚ ਪ੍ਰੋਵੀਜ਼ਨ ਤੁਸੀਂ ਇਨਵੈਸਟੀਗੇਸ਼ਨ ਜਾਂ ਇਨਕੁਆਇਰੀ ਸਟਾਰਟ ਕਰ ਸਕਦੇ ਹੋ FIR launch ਕੀਤੇ ਬਿਨਾਂ, ਤੇ ਉਹ ਕੁਐਸਚਨ ਹਜੇ ਵੀ ਸਟੇਟ ਕੋਲ ਉਹਦਾ ਰਿਪਲਾਈ ਨਹੀਂ ਸੀ। ਇਸ ਕਰਕੇ ਅੱਜ ਦੀ ਹੀਅਰਿੰਗ ਤੇ ਇਹ ਰਿਪਲਾਈ DGP ਨੂੰ ਬੋਲਿਆ ਗਿਆ ਕਿ ਤੁਸੀਂ ਰਿਪਲਾਈ ਫਾਈਲ ਕਰੋ।
ਮਾਮਲੇ ਦੀ ਅਗਲੀ ਸੁਣਵਾਈ 9 ਦਸੰਬਰ ਨੂੰ ਹੋਏਗੀ। ਦੱਸ ਦਈਏ ਕਿ ਮ੍ਰਿਤਕ ਲੜਕੀ ਦੇ ਭਰਾ ਨੇ ਇਹ ਪਟੀਸ਼ਨ ਦਾਖਲ ਕੀਤੀ ਹੈ। ਪਟੀਸ਼ਨ 'ਚ ਆਰੋਪ ਹੈ ਕਿ 2012 'ਚ ਢੱਡਰੀਆਂ ਵਾਲਾ ਦੇ ਪਰਮੇਸ਼ਵਰ ਦੁਆਰ 'ਚ ਉਸ ਦੀ ਭੈਣ ਦਾ ਰੇਪ ਤੇ ਮਰਡਰ ਕੀਤਾ ਗਿਆ। ਹਾਲਾਂਕਿ ਇਹਨਾਂ ਆਰੋਪਾਂ ਤੇ ਢੱਡਰੀਆਂ ਵਾਲਾ ਵੱਲੋਂ ਸਫਾਈ ਦਿੱਤੀ ਗਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਲੜਕੀ ਦੀ ਮੌਤ ਪਰਮੇਸ਼ਵਰ ਦੁਆਰ ਦੇ ਬਾਹਰ ਹੋਈ ਸੀ, ਨਾ ਕਿ ਅੰਦਰ। ਤੇ ਉਧਰ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਤੇ ਵੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਹਾਈ ਕੋਰਟ ਨੇ ਅੰਮ੍ਰਿਤਪਾਲ ਸਿੰਘ ਨੂੰ ਦੁਬਾਰਾ ਨੋਟਿਸ ਜਾਰੀ ਕੀਤਾ, ਨਾਲ ਹੀ ਡਿਬਰੂਗੜ੍ਹ ਜੇਲ੍ਹ ਦੇ ਸੁਪਰਡੈਂਟ ਨੂੰ ਐਮਪੀ ਨੂੰ ਨੋਟਿਸ ਸਰਵ ਕਰਨ ਦੇ ਆਦੇਸ਼ ਦਿੱਤੇ। ਦਰਅਸਲ ਖਡੂਰ ਸਾਹਿਬ ਲੋਕ ਸਭਾ ਤੋਂ ਆਜ਼ਾਦ ਉਮੀਦਵਾਰ ਵਿਕਰਮਜੀਤ ਸਿੰਘ ਨੇ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪਟੀਸ਼ਨ ਦਾਇਰ ਕੀਤੀ ਸੀ। ਆਪਣੀ ਪਟੀਸ਼ਨ 'ਚ ਵਿਕਰਮਜੀਤ ਨੇ ਆਰੋਪ ਲਾਏ ਕਿ ਅੰਮ੍ਰਿਤਪਾਲ ਸਿੰਘ ਨੇ ਚੋਣਾਂ ਦੇ ਦੌਰਾਨ ਚੋਣ ਪ੍ਰਚਾਰ 'ਚ ਕੀਤੇ ਗਏ ਖਰਚੇ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੇ ਪ੍ਰਚਾਰ 'ਚ ਧਾਰਮਿਕ ਪ੍ਰਤੀਕਾਂ ਅਤੇ ਧਾਰਮਿਕ ਸਥਾਨਾਂ ਦਾ ਇਸਤੇਮਾਲ ਕੀਤਾ, ਜੋ ਕਿ ਪੂਰੀ ਤਰ੍ਹਾਂ ਗਲਤ ਹੈ। ਵਿਕਰਮਜੀਤ ਨੇ ਆਪਣੀ ਇਸ ਪਟੀਸ਼ਨ 'ਚ ਕਈ ਆਰੋਪ ਲਾਉਂਦੇ ਹੋਏ ਅੰਮ੍ਰਿਤਪਾਲ ਸਿੰਘ ਦੀ ਚੋਣ ਰੱਦ ਕਰਨ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਕੋਰਟ ਨੇ ਸਤੰਬਰ ਮਹੀਨੇ 'ਚ ਅੰਮ੍ਰਿਤਪਾਲ ਨੂੰ ਨੋਟਿਸ ਜਾਰੀ ਕਰ ਜਵਾਬ ਮੰਗਿਆ ਸੀ। ਫਿਲਹਾਲ ਅੰਮ੍ਰਿਤਪਾਲ ਸਿੰਘ ਅਸਮ ਦੀ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ। ਤੇ ਖਬਰ ਗੁਰੂਗ੍ਰਾਮ ਤੋਂ, ਜਿੱਥੇ ਪੁਲਿਸ ਦੇ ਐਨਕਾਊਂਟਰ ਦੇ ਵਿੱਚ ਇੱਕ ਇਨਾਮੀ ਗੈਂਗਸਟਰ ਢੇਰ ਹੋ ਗਿਆ। ਦਰਅਸਲ ਗੁਰੂਗ੍ਰਾਮ ਪੁਲਿਸ ਤੇ ਬਿਹਾਰ ਪੁਲਿਸ ਦੀ ਸਪੈਸ਼ਲ ਟਾਸਕ ਫੋਰਸ ਨੇ ਗੈਂਗਸਟਰ ਨੂੰ ਬਾੜ ਗੁਰਜਰ ਇਲਾਕੇ 'ਚ ਘੇਰ ਲਿਆ। ਇਸ ਦੌਰਾਨ ਦੋਨੇ ਪਾਸਿਓਂ ਕ੍ਰਾਸ ਫਾਇਰਿੰਗ ਹੋਈ, ਜਿਸ 'ਚ ਗੈਂਗਸਟਰ ਰਾਏ ਤੇ ਬਿਹਾਰ ਪੁਲਿਸ ਦੇ ਕਾਂਸਟੇਬਲ ਨੂੰ ਗੋਲੀ ਲੱਗ ਗਈ। ਉੱਥੇ ਹੀ ਬਿਹਾਰ ਐਸਟੀਐਫ ਤੇ ਗੁਰੂਗ੍ਰਾਮ ਪੁਲਿਸ ਦੇ ਆਪਰੇਸ਼ਨ ਇੰਚਾਰਜਾਂ ਨੂੰ ਵੀ ਗੈਂਗਸਟਰਾਂ ਦੀ ਗੋਲੀ ਲੱਗੀ। ਹਾਲਾਂਕਿ ਬੁਲੇਟ ਪ੍ਰੂਫ ਜੈਕਟ ਪਾਏ ਹੋਣ ਦੀ ਵਜ੍ਹਾ ਨਾਲ ਉਹਨਾਂ ਦੀ ਜਾਨ ਬਚ ਗਈ।
लगभग 32-33 उसके ऊपर ऐसे अभियोग दर्ज हैं मर्डर्स के और एक्सटॉर्शन संबंधित, और बिहार पुलिस के द्वारा उसके ऊपर 2 लाख रुपए का इनाम भी था।
ਪੁਲਿਸ ਦੇ ਮੁਤਾਬਕ ਗੈਂਗਸਟਰ ਸਰੋਜ ਰਾਏ ਤੇ 30 ਤੋਂ ਜ਼ਿਆਦਾ ਅਪਰਾਧਿਕ ਮਾਮਲੇ ਦਰਜ ਸੀ। ਉੱਥੇ ਹੀ ਉਸਨੇ ਬਿਹਾਰ 'ਚ ਜਨਤਾ ਦਲ ਯੂਨਾਈਟਿਡ ਦੇ ਐਮਐਲਏ ਤੋਂ ਰੰਗਦਾਰੀ ਮੰਗਦੇ ਹੋਏ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਸੀ, ਜਿਸ ਤੋਂ ਬਾਅਦ ਉਹ ਐਸਟੀਐਫ ਦੀ ਹਿੱਟ ਲਿਸਟ 'ਚ ਸੀ। ਬਿਹਾਰ ਪੁਲਿਸ ਨੇ ਉਸ ਤੇ 2 ਲੱਖ ਦਾ ਇਨਾਮ ਵੀ ਰੱਖਿਆ ਸੀ। ਤੇ ਉਧਰ ਇੱਕ ਹੋਰ ਗੈਂਗਸਟਰ ਹਰਸ਼ ਉਰਫ ਚਿੰਟੂ, ਜਿਸ ਬਾਰੇ ਖੁਲਾਸਾ ਹੋਇਆ ਕਿ ਉਹ ਅਮਰੀਕਾ ਜਾਣਾ ਚਾਹੁੰਦਾ ਸੀ। ਹਰਸ਼ ਦੁਬਈ ਤੋਂ ਡਿਪੋਰਟ ਕੀਤਾ ਗਿਆ ਔਰ ਇਸ ਤੋਂ ਪੁੱਛਗਿੱਛ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਉਸਨੇ ਮੰਨਿਆ ਹੈ ਕਿ ਉਹ ਡੰਕੀ ਰੂਟ ਤੋਂ ਯੂਐਸ ਦੇ ਵਿੱਚ ਦਾਖਲ ਹੋਣਾ ਚਾਹੁੰਦਾ ਸੀ। ਹਰਸ਼ ਨੇ ਪੰਜਾਬ ਤੋਂ ਫਰਜ਼ੀ ਪਾਸਪੋਰਟ ਬਣਵਾਇਆ ਸੀ। ਹਰਸ਼ ਤੇ ਦਿੱਲੀ ਦੇ ਨਜ਼ਫਗੜ੍ਹ ਦੇ ਵਿੱਚ ਡਬਲ ਡਬਲ ਮਰਡਰ ਦੇ ਇਲਜ਼ਾਮ ਨੇ ਔਰ ਡਬਲ ਮਰਡਰ ਨੂੰ ਅੰਜਾਮ ਦੇ ਕੇ ਇਹ ਵਿਦੇਸ਼ ਭੱਜਿਆ ਸੀ। News18 ਦੇ ਕੋਲ ਉਸ ਫਰਜ਼ੀ ਪਾਸਪੋਰਟ ਦੀ ਕਾਪੀ ਵੀ ਹੈ, ਅਸੀਂ ਕਾਪੀ ਵੀ ਦਿਖਾ ਰਹੇ ਹਾਂ।
26 ਮਾਰਚ ਨੂੰ ਜਲੰਧਰ ਤੋਂ ਇਹ ਪਾਸਪੋਰਟ ਬਣਵਾਇਆ ਗਿਆ ਸੀ। ਇਹ ਵੀ ਜਾਣਕਾਰੀ ਪੁੱਛਗਿੱਛ ਦੇ ਵਿੱਚ ਨਿਕਲ ਕੇ ਆਈ ਹੈ। ਇਸ ਫਰਜ਼ੀ ਪਾਸਪੋਰਟ 'ਚ ਹਰਸ਼ ਦਾ ਨਾਂ ਪ੍ਰਦੀਪ ਕੁਮਾਰ ਲਿਖਿਆ ਹੋਇਆ ਹੈ ਔਰ ਇਹ ਇਸੇ ਪਾਸਪੋਰਟ ਤੇ ਭਾਰਤ ਤੋਂ ਸ਼ਾਰਜਾ ਫਰਾਰ ਹੋਇਆ ਸੀ। ਦੁਬਈ ਤੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੋਂ ਡਿਪੋਰਟ ਕਰ ਦਿੱਤਾ ਗਿਆ ਔਰ ਡਿਪੋਰਟ ਕਰਨ ਤੋਂ ਬਾਅਦ ਇਸ ਨੂੰ ਭਾਰਤ ਲਿਆਂਦਾ ਗਿਆ ਹੈ। ਨਜਫਗੜ੍ਹ ਡਬਲ ਮਰਡਰ ਕੇਸ ਦਾ ਇਹ ਮਾਸਟਰਮਾਈਂਡ ਹੈ ਔਰ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜਿਆ ਹੋਇਆ। ਦਿੱਲੀ ਦੇ ਪਿੰਡ ਅਲੀਪੁਰ ਦਾ ਇਹ ਰਹਿਣ ਵਾਲਾ ਹੈ। ਤੇ ਅਮਰੀਕਾ ਇਸ ਵੇਲੇ ਭਾਰਤ ਤੋਂ ਜਿਹੜੇ ਭੱਜ ਚੁੱਕੇ ਨੇ, ਉੱਥੇ ਜਾ ਕੇ ਬੈਠੇ ਨੇ, ਵੱਡੇ ਕ੍ਰਿਮੀਨਲਸ ਦਾ ਠਿਕਾਣਾ ਬਣਦਾ ਜਾ ਰਿਹਾ ਹੈ। ਲਾਰੈਂਸ ਬਿਸ਼ਨੋਈ ਗੈਂਗ ਸਮੇਤ ਭਾਰਤ ਦੇ ਕਈ ਵਾਂਟਡ ਗੈਂਗਸਟਰ ਇਸ ਵੇਲੇ ਯੂਐਸ 'ਚ ਬੈਠੇ ਨੇ। ਮੂਸੇਵਾਲਾ ਕਤਲकांड ਦਾ ਮੁੱਖ ਮੁਲਜ਼ਮ ਤੇ ਲਾਰੈਂਸ ਬਿਸ਼ਨੋਈ ਦਾ ਕਰੀਬੀ ਗੋਲਡੀ ਬਰਾੜ ਅਮਰੀਕਾ 'ਚ ਲੁਕਿਆ ਹੋਇਆ। ਇਸ ਤੋਂ ਇਲਾਵਾ ਲਾਰੈਂਸ ਗੈਂਗ ਨਾਲ ਜੁੜੇ ਅਨਮੋਲ ਬਿਸ਼ਨੋਈ, ਰੋਹਿਤ ਗੋਦਾਰਾ, ਮੌਂਟੀ ਮਾਨ, ਪਵਨ ਬਿਸ਼ਨੋਈ ਤੱਕ ਸਾਰੇ ਯੂਐਸ 'ਚ ਨੇ। ਇੱਥੋਂ ਤੱਕ ਕਿ ਲਾਰੈਂਸ ਬਿਸ਼ਨੋਈ ਗੈਂਗ ਦੇ ਐਂਟੀ ਗੈਂਗ ਦੇ ਗੈਂਗਸਟਰ ਹਿਮਾਂਸ਼ੂ ਭਾਊ ਸਮੇਤ ਕਈ ਹੋਰ ਵਾਂਟਡ ਅਪਰਾਧੀ ਵੀ ਇਸ ਵੇਲੇ ਅਮਰੀਕਾ 'ਚ ਲੁਕੇ ਬੈਠੇ ਨੇ। ਇਹ ਸਾਰੇ ਗੈਂਗਸਟਰ ਡੰਕੀ ਰੂਟ ਜ਼ਰੀਏ ਹੀ ਅਮਰੀਕਾ 'ਚ ਦਾਖਲ ਹੋਏ ਨੇ। ਤੇ ਸੁਨੀਤਾ ਵਿਲੀਅਮਸ ਨੇ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ thanks giving video share ਕੀਤੀ।
Thanksgiving is typically a holiday where family and friends get together.
video 'ਚ Sunita Williams ਨੇ ਧਰਤੀ ਤੇ ਮੌਜੂਦ ਉਹਨਾਂ ਦੇ ਦੋਸਤ, ਪਰਿਵਾਰ ਤੇ ਸ਼ੁਭਚਿੰਤਕਾਂ ਦੇ ਪ੍ਰਤੀ ਆਭਾਰ ਵਿਅਕਤ ਕੀਤਾ ਤੇ ਕਿਹਾ ਕਿ ਅੰਤਰਿਕਸ਼ 'ਚ ਮੌਜੂਦ ਉਹਨਾਂ ਦਾ ਕਰੂ ਧਰਤੀ ਤੇ ਮੌਜੂਦ ਸਾਰੇ ਪਰਿਵਾਰ, ਦੋਸਤਾਂ ਤੇ ਉਹਨਾਂ ਸਾਰਿਆਂ ਨੂੰ happy thanks giving ਕਹਿਣਾ ਚਾਹੁੰਦਾ ਹੈ ਜੋ ਉਹਨਾਂ ਨੂੰ ਸਪੋਰਟ ਕਰ ਰਹੇ ਨੇ।
Sometimes that can't happen to physically be around. Sometimes that can't happen to physically be around each other. But today it's changed. We can personally
Our crew up here just wanted to say happy Thanksgiving to all our friends and family who are down on Earth and everyone who is supporting us.
ਇਸ ਦੇ ਨਾਲ ਹੀ ਉਹਨਾਂ ਦੇ ਸਹਿਯੋਗੀਆਂ ਨੇ ਅੰਤਰਿਕਸ਼ ਯਾਤਰੀਆਂ ਦਾ ਭੋਜਨ ਦਿਖਾਇਆ, ਜਿਸ ਵਿੱਚ Brussels sprouts, butternut squash, smoked turkey, ਸੇਬ ਤੇ ਮਸਾਲੇ ਸ਼ਾਮਿਲ ਨੇ।
Thanksgiving is typically a holiday where family and friends get together. Sometimes that can't happen to physically be typically a holiday where family and friends get together.
ਜ਼ਿਕਰਯੋਗ ਹੈ ਕਿ Sunita Williams ਤੇ ਬੈਰੀ ਵਿਲਮੋਰ 5 June 2024 ਤੋਂ ISS ਤੇ ਨੇ।
Sometimes that can't happen to physically be around each other.
ਇਹਨਾਂ ਨੂੰ 14 ਜੂਨ 2024 ਨੂੰ ਵਾਪਸ ਆਉਣਾ ਸੀ, ਪਰ ਬੋਇੰਗ ਸਟਾਰ ਲਾਈਨਰ 'ਚ ਆਈ technical ਖਾਮੀ ਦੇ ਚੱਲਦੇ ISS ਤੇ ਫਸ ਗਏ ਤੇ ਵਾਪਸ ਨਹੀਂ ਪਰਤ ਪਾਏ।
But today it's changed. Thanksgiving is typically a holiday where family and friends get together. Sometimes that can't happen.
ਤੇ ਸਾਡਾ ਅੱਜ ਦਾ ਸਵਾਲ ਵੀ ਇਸੇ ਨਾਲ ਸੰਬੰਧਿਤ ਹੈ। ਸਵਾਲ ਇਹ ਹੈ ਕਿ ਦੁਨੀਆ ਦੀ ਪਹਿਲੀ ਮਹਿਲਾ ਪੁਲਾੜ ਯਾਤਰੀ ਕੌਣ ਸੀ? ਦੁਨੀਆ ਦੀ ਪਹਿਲੀ ਮਹਿਲਾ ਪੁਲਾੜ ਯਾਤਰੀ। ਚਾਰ ਆਪਸ਼ਨਸ ਨੇ: Mary Louis, option B Valentina Tereshkova, option C Sunita Williams ਜਾਂ ਆਪਸ਼ਨ ਡੀ ਸੈਲੀ ਰਾਈਟ। ਸੋ ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਸ਼ੋਅ ਦੇ ਆਖਿਰ 'ਚ ਦੇਵਾਂਗੇ।
ਅਰਵਿੰਦ ਕੇਜਰੀਵਾਲ ਨੇ ਦਿੱਲੀ ਦੀ ਕਾਨੂੰਨ ਵਿਵਸਥਾ ਅਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲੈ ਕੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਸਵਾਲ ਚੁੱਕੇ। ਕੇਜਰੀਵਾਲ ਨੇ ਦਿੱਲੀ ਵਿਧਾਨ ਸਭਾ 'ਚ ਅਪਰਾਧਿਕ ਘਟਨਾਵਾਂ ਦਾ ਜ਼ਿਕਰ ਕਰਦੇ ਹੋਏ ਲਾਰੈਂਸ ਬਿਸ਼ਨੋਈ ਦਾ ਨਾਮ ਲਿਆ ਤੇ ਕਿਹਾ ਕਿ ਲਾਰੈਂਸ ਬਿਸ਼ਨੋਈ ਗੈਂਗ ਨੇ ਹੰਗਾਮਾ ਮਚਾ ਰੱਖਿਆ ਹੈ। ਜੇਲ੍ਹ ਦੇ ਅੰਦਰੋਂ ਵਸੂਲੀ ਦਾ ਰੈਕੇਟ ਕਿਵੇਂ ਚਲਾ ਰਹੇ ਨੇ, ਇਹ ਲਾਰੈਂਸ ਬਿਸ਼ਨੋਈ ਕੌਣ ਹੈ, ਇਹ ਅਮਿਤ ਸ਼ਾਹ ਜੀ ਨੂੰ ਦੱਸਣਾ ਹੋਏਗਾ। ਅਮਿਤ ਸ਼ਾਹ ਜੀ ਨੂੰ ਇਹ ਵੀ ਦੱਸਣਾ ਹੋਏਗਾ ਕਿ ਅਪਰਾਧੀ ਇੰਨੇ ਬੇਖੌਫ ਕਿਵੇਂ ਹੋ ਗਏ।
और ये लॉरेंस बिश्नोई कौन है, अमित शाह जी को बताना पड़ेगा कि लॉरेंस बिश्नोई को क्या भारतीय जनता पार्टी ने खुलेआम संरक्षण दे रखा है। वो केवल भारत भारत नहीं, पूरी दुनिया के अंदर वहां से पूरे अपना अपना सारा काम चला रहा है। साबरमती जेल से कैसे चला रहा है वो?
ਕੇਜਰੀਵਾਲ ਦੇ ਇਸ ਹਮਲੇ ਤੇ ਭਾਜਪਾ ਨੇ ਵੀ ਪਲਟਵਾਰ ਕੀਤਾ ਤੇ ਕਿਹਾ ਕਿ ਲਾਰੈਂਸ ਉਹੀ ਹੈ ਜਿਸ ਨੇ ਦਿੱਲੀ ਦੀ ਤਿਹਾੜ ਜੇਲ੍ਹ 'ਚ ਵੀ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੱਤਾ, ਜਦਕਿ ਤਿਹਾੜ ਜੇਲ੍ਹ ਤਾਂ ਦਿੱਲੀ ਸਰਕਾਰ ਦੇ ਅੰਡਰ ਆਉਂਦੀ ਹੈ।
ਇਹ ਉਹੀ ਗੈਂਗਸਟਰ ਆ ਜੋ ਪੰਜਾਬ ਦੀਆਂ ਜੇਲ੍ਹਾਂ ਔਰ ਦਿੱਲੀ ਦੀਆਂ ਜੇਲ੍ਹਾਂ ਤੋਂ ਐਕਸਟੋਰਸ਼ਨ ਕਰ ਰਿਹਾ। ਦਿੱਲੀ ਦੇ ਅੰਦਰ ਅਗਰ ਅੱਜ ਸਭ ਤੋਂ ਜ਼ਿਆਦਾ ਐਕਸਟੋਰਸ਼ਨ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਤੋਂ ਕੀਤੀ ਜਾ ਰਹੀ ਹੈ, ਪੰਜਾਬ ਦੇ ਅੰਦਰ ਹੋ ਰਹੀ ਹੈ ਤਾਂ ਤਿਹਾੜ ਜੇਲ੍ਹ ਚੋਂ ਕੀਤੀ ਜਾ ਰਹੀ ਹੈ। ਔਰ ਇਹ ਸਾਰੇ ਲੋਕ, ਅਰਵਿੰਦ ਕੇਜਰੀਵਾਲ ਜੀ, ਤੁਹਾਡੀਆਂ ਜੇਲ੍ਹਾਂ ਦੇ ਅੰਦਰ ਜਿੱਥੇ ਤੁਹਾਡਾ ਸੰਰਕਸ਼ਣ ਮਿਲਿਆ ਹੋਇਆ ਉਹਨਾਂ ਨੂੰ।
ਇੱਥੋਂ ਤੱਕ ਖਬਰਾਂ ਆਉਂਦੀਆਂ ਨੇ ਕਿ ਜੇਲ੍ਹ ਤੋਂ ਹੀ ਗੈਂਗਸਟਰ ਆਪਣਾ ਨੈਟਵਰਕ ਚਲਾਉਂਦੇ ਨੇ ਤੇ ਲੋਕਾਂ ਨੂੰ ਧਮਕੀਆਂ ਤੱਕ ਦਿੰਦੇ ਨੇ, ਤੇ ਲਾਰੈਂਸ ਵੀ ਉਹਨਾਂ ਚੋਂ ਇੱਕ ਹੈ ਜੋ ਜੇਲ੍ਹ 'ਚ ਰਹਿੰਦੇ ਹੋਏ ਵੀ ਆਪਣੀ ਦਹਿਸ਼ਤ ਫੈਲਾ ਰਿਹਾ ਹੈ।